ਹਾਂਜੀ, ਅੱਜ ਆਪਾਂ ਫਿਰ ਤੋਂ ਇੱਕ ਗਲੇ ਦਾ ਡਿਜ਼ਾਈਨ ਲੈ ਕੇ ਆਏ, ਜਿਹੜਾ ਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਤੇ ਉਹਦੇ ਲਈ ਆਪਾਂ ਇੱਕ ਗੋਲ ਗਲਾ ਲਿਆ ਹੈ ਤੇ ਇੱਕ ਆਪਾਂ ਲਵਾਂਗੇ ਸਵੀਟ ਹੱਟ ਗਲਾ। ਠੀਕ ਹੈ ਜੀ, ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਕਰ ਦੇਵਾਂਗੇ। ਤੇ ਇਸ ਤੋਂ ਪਹਿਲਾਂ ਵੀ ਆਪਾਂ ਗਲੇ ਦੇ ਦੋ ਤਿੰਨ ਡਿਜ਼ਾਈਨ ਦੀ ਵੀਡੀਓ ਅਪਲੋਡ ਕਰੀ ਹੋਈ ਹੈ, ਜਿਹੜੀ ਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ, ਤੇ ਤੁਸੀਂ ਚੈਨਲ ਦੇ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ, ਕਿਉਂਕਿ ਜਿਹੜੀਆਂ ਭੈਣਾਂ ਨੂੰ ਗਲੇ ਦੇ ਡਿਜ਼ਾਈਨ ਬਣਾਉਣ ਵਿੱਚ ਪ੍ਰੋਬਲਮ ਆਉਂਦੀ ਆ, ਉਹਨਾਂ ਨੂੰ ਬਿਲਕੁਲ ਆਪਾਂ ਸੌਖੇ ਟ੍ਰਿਕ ਦੇ ਨਾਲ ਗਲੇ ਦੇ ਡਿਜ਼ਾਈਨ ਬਣਾਉਣੇ ਦੱਸੇ ਹੋਏ ਆ। ਠੀਕ ਹੈ ਜੀ, ਹੁਣ ਜਿਹੜਾ ਇਹ ਸਵੀਟ ਹੱਟ ਗਲਾ ਲਿਆ ਸੀ, ਇਹਨੂੰ ਬਿਨਾਂ ਗੈਪ ਦਿੱਤੇ ਆਪਾਂ ਇਸ ਤਰੀਕੇ ਨਾਲ ਅਟੈਚ ਕਰ ਦੇਣਾ ਤੇ ਹੇਠਾਂ ਜਿਹੜੀਆਂ ਨਿਸ਼ਾਨੀਆਂ ਲਾ ਦੇਣੀਆਂ ਇਸ ਤਰੀਕੇ ਨਾਲ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਿਲਕੁਲ ਅਟੈਚ ਕਰਨਾ ਵਾ, ਕੋਈ ਗੈਪ ਦਿੱਤੇ ਬਗੈਰ ਨਿਸ਼ਾਨ ਲਾਉਣੇ ਆ ਤੁਸੀਂ, ਤੇ ਉਹ ਨਿਸ਼ਾਨਾਂ ਤੇ ਹੀ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ। ਦੂਜੀ ਦੂਜੀ ਪੱਟੀ ਵੀ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਦੇਵਾਂਗੇ। ਹੁਣ ਆਪਾਂ ਕੀ ਕਰਨਾ ਵਾ, ਜਿਵੇਂ ਆਪਾਂ ਪਹਿਲੋਂ ਰੱਖ ਕੇ ਨਿਸ਼ਾਨ ਲਾਏ ਸੀ, ਉਸੇ ਤਰੀਕੇ ਨਾਲ ਆਪਾਂ ਇਹਨਾਂ ਪੱਟੀਆਂ ਨੂੰ ਰੱਖ ਲਵਾਂਗੇ ਤੇ ਜਿੰਨੀ ਤੁਸੀਂ ਲੰਬਾਈ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਕਰ ਲਿਆ ਆ ਤੇ ਕੋਰਨਰਾਂ ਵਿੱਚ ਆਪਾਂ ਇਸ ਤਰੀਕੇ ਦੇ ਕੱਟ ਲਾ ਲਏ ਆ। ਤੇ ਹੁਣ ਕਰਾਂਗੇ ਆਪਾਂ ਆਲੇ ਦੁਆਲੇ ਦੀ ਫੋਲਡਿੰਗ। ਐਕਸਟਰਾ ਫੈਬਰਿਕ ਕੱਟ ਕਰ ਲਿਆ ਤੇ ਗਲਾ ਜਿਹੜੀ ਲੰਬਾਈ ਆਪਾਂ ਆਪਦੇ ਨਾਪ ਦੇ ਹਿਸਾਬ ਨਾਲ ਰੱਖ ਲਵਾਂਗੇ। ਤੇ ਜਦੋਂ ਵੀ ਫੋਲਡਿੰਗ ਕਰਨੀ ਹੈ, ਤੁਸੀਂ ਵੱਧ ਕੱਪੜਾ ਰੱਖਿਆ ਕਰੋ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਵਾ, ਜੇ ਆਪਾਂ ਘੱਟ ਕੱਪੜਾ ਰੱਖਦੇ ਹਾਂ ਤਾਂ ਫੋਲਡਿੰਗ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਵਲ ਪੈ ਜਾਂਦੇ। ਜੇ ਆਪਾਂ ਵੱਧ ਕੱਪੜਾ ਰੱਖਦੇ ਹਾਂ ਤਾਂ ਬਿਲਕੁਲ ਫਿਨਿਸ਼ਿੰਗ ਨਾਲ ਫੋਲਡਿੰਗ ਹੁੰਦੀ ਆ। ਤੇ ਜਿੱਥੇ ਵੀ ਆਪਣੇ ਕੋਣ ਬਣੇ ਹੋਏ ਆ, ਉਸੇ ਸੇਮ ਤਰੀਕੇ ਨਾਲ ਕੱਪੜੇ ਦੇ ਵੀ ਕੋਣ ਬਣਾ ਕੇ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਜਿੰਨਾ ਵੀ ਐਕਸਟਰਾ ਕੱਪੜਾ ਆ, ਉਹ ਆਪਾਂ ਕੱਟ ਦੇਵਾਂਗੇ। ਹੁਣ ਕਟਿੰਗ ਕਰਨ ਤੋਂ ਬਾਅਦ ਆਪਾਂ ਇੱਕ ਸਾਈਡ ਦੇ ਵਿੱਚ ਪਾਈਪਿੰਗ ਲਾਵਾਂਗੇ ਤੇ ਤੁਸੀਂ ਪਾਈਪਿੰਗ ਦੀ ਜਗ੍ਹਾ 'ਚ ਆਪਣੇ ਸੂਟ ਨਾਲ ਮੈਚਿੰਗ ਕਰਦੀ ਲੈਸ ਲਾ ਸਕਦੇ ਹੋ। ਠੀਕ ਹੈ ਜੀ, ਆਪਾਂ ਇਹਦੇ ਗਲੇ ਦੇ ਡਿਜ਼ਾਈਨ ਵਿੱਚ ਕੀ ਕਰਾਂਗੇ, ਅੱਧੀ ਸਾਈਡ ਤੇ ਆਪਾਂ ਪਾਈਪਿੰਗ ਲਾਉਣੀ ਹੈ ਤੇ ਅੱਧੀ ਸਾਈਡ ਦੇ ਵਿੱਚ ਆਪਾਂ ਇਸੇ ਪਾਈਪਿੰਗ ਦੀਆਂ ਪੱਤੀਆਂ ਬਣਾਵਾਂਗੇ, ਜੋ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ। ਇਸ ਲਈ ਤੁਸੀਂ ਵੀਡੀਓ ਨੂੰ ਵਿੱਚੋਂ ਸਕਿਪ ਨਾ ਕਰਿਓ। ਤੇ ਜਿੱਥੇ ਵੀ ਕੋਰਨਰ ਆਉਂਦੇ ਹੁੰਦੇ ਆ, ਤੁਸੀਂ ਸੂਈ ਵਿੱਚ ਰਹਿਣ ਦਿਆ ਕਰੋ ਤੇ ਪ੍ਰੈਸ਼ਰ ਫੁੱਟ ਨੂੰ ਚੱਕਿਆ ਕਰੋ, ਤਾਂ ਜਾ ਕੇ ਕੋਰਨਰ ਬਿਲਕੁਲ ਫਿਨਿਸ਼ਿੰਗ ਨਾਲ ਫੋਲਡ ਹੁੰਦੇ ਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਪਾਈਪਿੰਗ ਬਸ ਆਪਾਂ ਇਹ ਲਾਸਟ ਕੋਨੇ ਤੱਕ ਲਾਵਾਂਗੇ। ਕੋਨੇ ਤੋਂ ਲਾਉਣ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਅੱਧੇ ਤੋਂ ਇੱਕ ਇੰਚ ਤੱਕ ਕਟਿੰਗ ਕਰ ਦੇਵਾਂਗੇ ਤੇ ਇਹਨੂੰ ਅੰਦਰਲੀ ਸਾਈਡ ਗਲੇ ਵੱਲ ਫੋਲਡ ਕਰ ਦੇਵਾਂਗੇ।
ਹੁਣ ਆਪਾਂ ਕੀ ਕਰਾਂਗੇ, ਜਿਹੜੀ ਪਾਈਪਿੰਗ ਆਪਾਂ ਲਾ ਰਹੇ ਸੀ ਇਹਨੂੰ ਡੇਢ ਡੇਢ ਇੰਚ ਜਾਂ ਇੱਕ ਇੰਚ ਦੀ ਤੁਸੀਂ ਕਟਿੰਗ ਕਰ ਸਕਦੇ ਹੋ ਤੇ ਇਸ ਤਰੀਕੇ ਨਾਲ ਫੋਲਡ ਕਰ ਕਰਕੇ ਇੱਕ ਜਿਵੇਂ ਫਲਾਵਰ ਦੀਆਂ ਪੱਤੀਆਂ ਹੁੰਦੀਆਂ ਨੇ ਉਸ ਤਰੀਕੇ ਨਾਲ ਬਣਾ ਕੇ ਤੁਸੀਂ ਇੱਦਾਂ ਅਟੈਚ ਕਰ ਦੇਣੀ ਹੈ। ਤੇ ਤੁਸੀਂ ਜਿੰਨੀਆਂ ਲਾਉਣੀਆਂ ਤੁਸੀਂ ਬਿਲਕੁਲ ਨਾਲ ਨਾਲ ਵੀ ਇਸ ਤਰੀਕੇ ਨਾਲ ਲਾ ਸਕਦੇ ਹੋ ਪਾਈਪਿੰਗ ਨੂੰ, ਤੇ ਤੁਸੀਂ ਗੈਪ ਦੇ ਕੇ ਵੀ ਇੱਕ ਇੱਕ ਇੰਚ ਦਾ ਜਾਂ ਅੱਧੇ ਅੱਧੇ ਇੰਚ ਦੇ ਗੈਪ ਨਾਲ ਇਸ ਤਰੀਕੇ ਨਾਲ ਫੋਲਡ ਕਰਕੇ ਸਾਰੇ ਗਲੇ ਦੇ ਵਿੱਚ ਲਾ ਲਵਾਂਗੇ, ਕਿਉਂਕਿ ਇੱਕ ਸਾਈਡ ਆਪਾਂ ਪਾਈਪਿੰਗ ਲਾਈ ਹੈ, ਇੱਕ ਸਾਈਡ ਆਪਾਂ ਇਹ ਡਿਜ਼ਾਈਨਿੰਗ ਕਰਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਦੇ ਵਿੱਚ ਲਾ ਲਈਆਂ ਪੱਤੀਆਂ ਬਣਾ ਕੇ। ਹੁਣ ਆਪਾਂ ਕਮੀਜ਼ ਦਾ ਫਰੰਟ ਪੱਲਾ ਲਿਆ ਤੇ ਆਪਾਂ ਇਹਨੂੰ ਕੀ ਕਰਾਂਗੇ, ਸਿੱਧੇ ਵਾਲੇ ਪਾਸਿਓਂ ਕੱਚੀ ਸਿਲਾਈ ਲਾਵਾਂਗੇ, ਕਿਉਂਕਿ ਲਾਈਨਿੰਗ ਵਾਲੇ ਕਮੀਜ਼ਾਂ ਦੇ ਵਿੱਚੋਂ ਲਾਈਨਿੰਗ ਇੱਧਰ ਉੱਧਰ ਖਿਸਕ ਜਾਂਦੀ ਹੈ ਤੇ ਆਪਾਂ ਨੂੰ ਸੈਂਟਰ ਦਾ ਨਹੀਂ ਪਤਾ ਲੱਗਦਾ। ਉਹਦੇ ਲਈ ਆਪਾਂ ਪਹਿਲਾਂ ਹੀ ਕੱਚੀ ਸਿਲਾਈ ਲਾ ਲਈ ਆ ਤੇ ਹੁਣ ਆਪਾਂ ਗਲੇ ਦਾ ਵੀ ਸੈਂਟਰ ਕਰਾਂਗੇ ਇਸ ਤਰੀਕੇ ਨਾਲ, ਤੇ ਸੈਂਟਰ ਦੇ ਵਿੱਚ ਆਪਾਂ ਲਾ ਦੇਵਾਂਗੇ ਕੱਚੀ ਸਿਲਾਈ। ਬਿਲਕੁਲ ਸੈਂਟਰ ਦੇ ਨਾਲ ਸੈਂਟਰ ਜ਼ਰੂਰ ਮਿਲਾਉਣਾ, ਨਹੀਂ ਤਾਂ ਫਿਰ ਗਲਾ ਇੱਧਰ ਉੱਧਰ ਟੇਢਾ ਜਾ ਸਕਦਾ ਹੈ। ਤੇ ਹੁਣ ਆਪਾਂ ਲਾ ਦੇਵਾਂਗੇ ਸਿਲਾਈ ਨਾਲ ਨਾਲ ਗਲੇ ਦੇ। ਤੇ ਜਦੋਂ ਵੀ ਤੁਸੀਂ ਕੋਈ ਵੀ ਗਲਾ ਜਿਹੜਾ ਆਪਾਂ ਬੈਕ ਸਾਈਡ ਤੋਂ ਫਰੰਟ ਵੱਲ ਪਲਟਾਉਂਦੇ ਹੁੰਦੇ ਆ ਤੇ ਜਦੋਂ ਵੀ ਇਹਦੀ ਸਿਲਾਈ ਲਾਉਂਦੇ ਹੁੰਦੇ ਆ ਤਾਂ ਤੁਸੀਂ ਇੱਕ ਸੂਤ ਜਿੰਨੇ ਕਿ ਜਿਹੜੇ ਇੰਚ ਟੇਪ ਦਾ ਇੱਕ ਪੁਆਇੰਟ ਹੁੰਦਾ ਓਨਾ ਗੈਪ ਜ਼ਰੂਰ ਰੱਖਿਆ ਕਰੋ, ਬੁਕਰਮ ਤੋਂ ਪਿੱਛੇ ਰੱਖਿਆ ਕਰੋ। ਠੀਕ ਹੈ ਜੀ। ਇਹ ਚੀਜ਼ ਸਿਰਫ ਜਦੋਂ ਫਰੰਟ ਵੱਲ ਗਲੇ ਪਲਟਾਉਣੇ ਆ ਉਹਦੇ ਵਿੱਚ ਹੀ ਕਰਨਾ ਵਾ। ਜਿਵੇਂ ਕਿ ਮੈਂ ਤੁਹਾਨੂੰ ਦਿਖਾਉਂਦੀ ਆ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਥੋੜ੍ਹਾ ਜਿਹਾ ਗੈਪ ਰੱਖਿਆ ਹੋਇਆ ਵਿੱਚ। ਜਦੋਂ ਫੋਲਡ ਕਰਾਂਗੇ ਤਾਂ ਆਪਾਂ ਨੂੰ ਇਹ ਜਿਹੜਾ ਬੈਕ ਸਾਈਡ ਵਾਲਾ ਕੱਪੜਾ ਉਹ ਦੂਜੀ ਸਾਈਡ ਨਹੀਂ ਦਿਖੂਗਾ। ਤੇ ਹੁਣ ਆਪਾਂ ਕੱਟ ਕਰ ਲਵਾਂਗੇ ਅੱਧਾ ਇੰਚ ਦੇ ਮਾਰਜਨ ਨਾਲ। ਕੱਟ ਕਰਨ ਤੋਂ ਬਾਅਦ ਲਾਵਾਂਗੇ ਇਹਦੇ ਵਿੱਚ ਛੋਟੇ ਛੋਟੇ ਕੱਟ, ਤਾਂ ਕਿ ਆਪਣੀ ਜਿਹੜੀ ਗੁਲਾਈ ਆ ਪ੍ਰੋਪਰ ਆ ਸਕੇ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰ ਦੇਵਾਂਗੇ ਫਰੰਟ ਵੱਲ ਨੂੰ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਕੱਪੜਾ ਹਟ ਕੇ ਆਇਆ ਵਾ। ਇਹ ਉਹਦੀ ਵਜ੍ਹਾ ਨਾਲ ਹੀ ਆ ਵੀ ਜਿਵੇਂ ਕਿ ਆਪਾਂ ਬੁਕਰਮ ਦੇ ਨਾਲ ਨਾਲ ਲਾਉਂਦੇ ਤੇ ਆਪਣਾ ਕੱਪੜਾ ਜਿਹੜਾ ਪੁੱਠੀ ਸਾਈਡ ਵਾਲਾ ਕੱਪੜਾ ਉਹ ਸਿੱਧੀ ਸਾਈਡ ਦਿਖਣ ਲੱਗ ਜਾਂਦਾ ਹੈ। ਠੀਕ ਹੈ ਜੀ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵਾ ਤੇ ਲਾਈਨਿੰਗ ਨੂੰ ਹਲਕੇ ਹਲਕੇ ਖਿੱਚ ਲੈਣਾ ਵਾ ਵੀ ਗਲੇ ਵੱਲ ਨੂੰ ਨਾ ਦਿਖੇ। ਤੇ ਤੁਸੀਂ ਜਦੋਂ ਵੀ ਇਸ ਤਰੀਕੇ ਦੇ ਗਲੇ ਬਣਾਇਆ ਕਰੋ, ਅੱਧੀ ਸਿਲਾਈ ਇਸ ਸਾਈਡ ਤੋਂ ਲਾਇਆ ਕਰੋ ਤੇ ਅੱਧੀ ਸਿਲਾਈ ਦੂਜੀ ਸਾਈਡ ਤੋਂ ਲਾਇਆ ਕਰੋ, ਤਾਂ ਕਿ ਕੋਈ ਵੀ ਫਰਕ ਨਾ ਪਵੇ। ਤੇ ਜੇ ਤੁਸੀਂ ਪ੍ਰੋਪਰ ਸਟਿਚਿੰਗ ਜਾਣਦੇ ਹੋ ਤਾਂ ਤੁਸੀਂ ਇੱਕੋ ਸਿਲਾਈ ਦੇ ਨਾਲ ਪੂਰਾ ਗਲਾ ਅਟੈਚ ਕਰ ਸਕਦੇ ਹੋ। ਕੱਚੀ ਸਿਲਾਈ ਆਪਾਂ ਸੈਂਟਰ ਵਾਲੀ ਖੋਲ੍ਹਣੀ ਰਹਿ ਗਈ ਸੀ, ਉਹ ਆਪਾਂ ਖੋਲ੍ਹ ਲਈ ਆ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਦੇ ਵਿੱਚ ਸਿਲਾਈ ਲਾ ਲਈ ਆ ਹੁਣ। ਤੇ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਗੀ। ਠੀਕ ਹੈ ਜੀ। ਇਸ ਤਰੀਕੇ ਨਾਲ ਇਹਦੀ ਫਾਈਨਲ ਲੁੱਕ ਆਈ ਹੈ ਤੇ ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਹੈ। ਤੇ ਤੁਸੀਂ ਸੈਂਟਰ ਦੇ ਵਿੱਚ ਤੁਸੀਂ ਬਟਨ ਰੱਖ ਸਕਦੇ ਹੋ ਤੇ ਬਟਨ ਦੀ ਜਗ੍ਹਾ ਤੁਸੀਂ ਇੱਕ ਬਰੀਕ ਜਿਹੀ ਲੈਸ ਵੀ ਲਾ ਸਕਦੇ ਹੋ ਤੇ ਬਿਨਾਂ ਬਟਨ ਤੋਂ ਵੀ ਤੁਸੀਂ ਇਹ ਡਿਜ਼ਾਈਨ ਪਾ ਸਕਦੇ ਹੋ। ਠੀਕ ਹੈ ਜੀ। ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਇੱਦਾਂ ਦੇ ਡਿਜ਼ਾਈਨ ਕਿਵੇਂ ਲੱਗੇ, ਤਾਂ ਕਿ ਆਪਾਂ ਹੋਰ ਅੱਗੇ ਨਵੇਂ ਨਵੇਂ ਡਿਜ਼ਾਈਨ ਗਲੇ ਦੇ ਲੈ ਕੇ ਆਈਏ।